ਕਮਾਲ ਦੀ ਗੱਲ ਪੰਜਾਬ ਦੇਸ਼ ਦਾ ਅੰਗ ਤੇ ਸਾਰੇ ਪ੍ਰਾਂਤਾਂ ਨੂੰ ਹਰ ਤਰੀਕੇ ਨਾਲ ਸੰਬੰਧ ਕਰਨ ਦੀ ਕੋਸ਼ਿਸ਼ ਕਰੋ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੋ ਜੇ ਤੁਸੀਂ ਐਨਐਸਏ ਵੀ ਲਾਓ ਤੇ ਬਾਕੀ ਪ੍ਰਾਂਤਾਂ ਦੀ ਸਜ਼ਾਇਤ ਸਾਲ ਦੀ ਪੰਜਾਬ ਦੇ 2 ਸਾਲ ਦੀ ਇੱਥੇ 2 ਸਾਲ ਦੀ ਜਿਸ ਜਿਸ ਪ੍ਰਾਂਤ ਵਿੱਚ ਤੁਸੀਂ ਡੈਮ ਬਣਾਓ ਉਸ ਪ੍ਰਾਂਤ ਦੇ ਹਵਾਲੇ ਕਰ ਦਿਓ ਪਰ ਇੱਥੇ ਤੁਸੀਂ ਭਾਗੜਾ ਬਣਾਓ ਤੇ ਆਪਣਾ ਹੀ ਕੰਟਰੋਲ ਰੱਖੋ ਪੰਜਾਬ ਨੂੰ ਨਹੀਂ ਦੇਣਾ ਇਹ ਕਿਉਂ ਕੀਤਾ ਜਾਂਦਾ ਹੈ ਤੁਸੀਂ ਆ ਗੁ ਕਦੀ ਸਮਝਿਆ ਹੈ ਨਹੀਂ ਕਿ ਜਦ ਤੁਸੀਂ ਪੰਜਾਬ ਨੂੰ ਆਪਣਾ ਅਗ ਨਹੀਂ ਸਮਝਦੇ ਤੇ ਪੰਜਾਬ ਦੇ ਵਿੱਚ ਰਹਿਣ ਵਾਲਾ ਤੁਹਾਡਾ ਅੰਗ ਕਿਤਨਾ ਹੋਵੇਗਾ ਉਹ ਸੁਣੋ ਤੁਸੀਂ ਆਪਣਾ ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਆਪਣੋਂ ਸੇ ਬਹਿਰ ਰੱਖਣਾ ਧੂਨੇ ਬੁੱਧੋਂ ਸੇ ਠੀਕਾ ਤੈਨੂੰ ਪਤਾ ਹੀ ਨਹੀਂ ਸਿੱਖ ਇਸ ਦੇਸ਼ ਦਾ ਜਿੰਨਾ ਆਪਣਾ ਹੈ ਹੋਰ ਕੋਈ ਆਪਣਾ ਨਹੀਂ ਇੱਥੇ ਤੇ ਪੁਰਾਣੇ ਬੰਦੇ ਜ਼ਹਿ ਚੰਝ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇੱਥੇ ਤੇ ਖੇਮਾ ਕਰਨੀ ਭਗਤ ਸਿੰਘ ਜੈਸੇ ਸਿੱਖਾਂ ਵਿੱਚ ਪੈਦਾ ਹੋਏ ਜੋ ਦੇਸ਼ ਨੂੰ ਆਜ਼ਾਦ ਕਰਾਉਂਦੇ ਰਹੇ ਇੱਥੇ ਬ੍ਰਾਹਮਣਾਂ ਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇਤਿਹਾਸ ਸਾਹਮਣੇ ਤੇ ਆ ਸਟੱਡੀ ਵਿੱਚ ਤੁਸੀਂ ਇੱਕ ਜੈ ਚੰਦ ਪੈਦਾ ਕਰਕੇ ਦਿਖਾਓ ਇਤਿਹਾਸ ਪੜ ਕੇ ਵੇਖੋ ਪੁਰਾਣਾ ਜੈ ਚੰਦਾਂ ਦੀਆਂ ਡਾਰਾਂ ਦੀਆਂ ਡਾਰਾਂ ਲੱਗੀਆਂ ਪੀਣਾਂ ਨਾਲੇ ਆ ਅਨੰਤ ਤੇ ਕਮਾਲ ਦੀ ਗੱਲ ਆਪਣੋਂ ਸੇ ਬੈਰ ਰੱਖਣਾ ਇਕਬਾਲ ਕਹਿੰਦਾ ਮੈਂ ਇਸ ਦੇਸ਼ ਦਾ ਵਾਸੀ ਹਾਂ ਮੈਂ ਇਸ ਦੇਸ਼ ਵਿੱਚ ਰਹਿੰਦਾ ਦੇਸ਼ ਦੇ ਜਮਿਆਂ ਬਲਿਆਂ ਮੇਰੇ ਪਿਤਾ ਬਤਾਮਾਇਕ ਦੇਸ਼ ਤੇ ਪਰ ਆਪਣੋਂ ਸੇ ਬੈਰ ਰੱਖਣਾ ਤੂੰ ਨੋਂ ਬੁੱਧੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਹਿਸ ਤੋਂ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਹੁਣ ਇਹ ਸ਼ਹਿਰ ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਹੈ ਨਾ ਤੇ ਕਦਮ ਕਦਮ ਦੇਤੇ ਹਰ ਚੌਕ ਦੇਤੇ ਕੁਛ ਐਸੇ ਆਕਾਰ ਬਣਾਏ ਜਾਣ ਪਥਰਾਂ ਦੇ ਇੱਥੋਂ ਗੁਰੂ ਰਾਮਦਾਸ ਦੀ ਝਲਕ ਹਰ ਪਾਸੇ ਮਿਲੇ ਸ਼ਹਿਰ ਗੁਰੂ ਰਾਮਦਾਸ ਦਾ ਤੇ ਤੁਸੀਂ ਸਾਰੇ ਸ਼ਹਿਰ ਵਿੱਚ ਘੁੰਮ ਕੇ ਲੋ ਜਮਾਤ ਨੀਸਤਰੀਂ ਕੇ ਦੇ ਅਹੰਕਾਰ ਬਣਾਏ ਗਏ ਨੇ ਜਿਹਦੇ ਨਾਲ ਗੁਰੂ ਰਾਮਦਾਸ ਜੀ ਨੂੰ ਭੁੱਲ ਜਾਣ ਇਹ ਲੋਕੀ ਭੁੱਲ ਗਏ ਆਪਣੋਂ ਸੇ ਬੈਰ ਰੱਖਣਾ ਤੂੰ ਨੋ ਬੁੱਧੋਂ ਸੇ ਸਿੱਖਾ ਅੱਦ ਹੋ ਗਈ ਐਨਾ ਮੁਤਸ਼ੱਬ ਪਣਾ ਐਨੇ ਤੰਗ ਦੇ ਲਈ ਜੋ ਮੈਂ ਸ਼ਹਿਰ ਵਿੱਚ ਘੁੰਮ ਫਿਰ ਕੇ ਦੇਖਦਾ ਆਪਣੋਂ ਸੇ ਬੈਰ ਰੱਖਣਾ ਤੂੰ ਨੇ ਬੁੱਧੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਇਸ ਤੋਂ ਵੀ ਖੁਦਾਨਾ ਨੇ ਤੰਗ ਆ ਕੇ ਮੈਨੇ ਆਖਿਰ ਦੈਰੋ ਹਰਮ ਕੋ ਛੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਪਸਾਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਜਾਨ ਦੇ ਦਿੱਤੀ ਤਿਲਕ ਤੇ ਜਨੇਊ ਦੀ ਖਾਤਰ ਤੇ ਤਿਲਕ ਤਾਰੇ ਜਨੇਊ ਤਾਰੇ ਕਦੀ ਜੋ ਹੈ ਸਰੇ ਆਮ ਨਹੀਂ ਕਹਿੰਦਾ ਕਿ ਮੇਰਾ ਜਨੇਊ ਬਚਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿਹਰ ਦਾ ਸਦਕਾ ਬਖਸ਼ਿਸ਼ ਦਾ ਸਦਕਾ ਕੋ ਕਹਿੰਦਾ वैरी हो गए सीज गनवे एक दफा आग भी लाई गई से अपनों से बैर रखना तूने बुतों से सीखा जंगो जदल सिखाया वाइस को भी खुदा ने तंग आके मैंने आखिर दैरो हरम को छोड़ा वाइस का वाल छोड़ा छोड़े तेरे फसाने पंजे एती 35 साल पहले इकबाल ने एक गल्ला कही है कि 600 साल पहले कबीर कहता है हमरा झगरा रहा न को पंडित मौला छाड़े दो ਹੌਰ ਇਹ ਬ੍ਰਾਹਮਣ ਜੇ ਇਕਬਾਲ ਦੇ ਟਾਈਮ ਇਤਨਾ ਕਠੋਰ ਸੀ ਤੇ ਕਬੀਰ ਦੇ ਵਕਤ ਵੀ ਇਤਨਾ ਕਠੋਰ ਸੀ ਤੇ ਜੇ ਕਬੀਰ ਦੇ ਵਕਤ ਇਤਨਾ ਕਠੋਰ ਸੀ ਤੇ ਮਹਾਤਮਾ ਬੁੱਧ ਦੇ ਵਕਤ ਵੀ ਇਤਨਾ ਕਠੋਰ ਸੀ ਕਦੇ ਉਸਨੇ ਬ੍ਰਾਹਮਣੀ ਨਿਜ਼ਾਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਆਖਿਆ ਨਹੀਂ ਇਹ ਕਠੋਰਤਾ ਮੈਨੂੰ ਕਬੂਲ ਨਹੀਂ ਤੇ ਮੈਨੂੰ ਜੋ ਹੈ ਪਰਵਾਹ ਨਹੀਂ ਤੋਂ ਬ੍ਰਾਹਮਣੀ ਨਿਜ਼ਾਮ ਦੀਆਂ ਧਗੀਆਂ ਉਡਾਈਆਂ ਮਹਾਤਮਾ ਬੁੱਧ ਨੇ ਤੇ ਪਤਾ ਹੈ ਬ੍ਰਾਹਮਣ ਕਿੰਨੇ ਕਠੋਰ ਤੇ ਸੀ ਸ਼ਸਤਰ ਲੈ ਕੇ ਆਇਆ 12 ਲੱਖ ਬੋਧ ਵਿਖਸ਼ੂ ਕਤਲ ਕਰ ਦਿੱਤੇ ਦੇਸ਼ ਬ੍ਰਾਹਮਣ ਦੇ ਇਸ਼ਾਰੇ ਨਾਲ ਸ਼ੰਕਰਾਚਾਰੀ ਦੇ ਇਸ਼ਾਰੇ ਇਤਿਹਾਸ ਪੜ੍ਹ ਕੇ ਤੇ ਦੇ ਬ੍ਰਾਹਮਣੀ ਨਿਜ਼ਾਮ ਤੋਂ ਜਦ ਵੀ ਕੋਈ ਬਾਗੀ ਹੋਇਆ ਭਈ ਇਹ ਨਿਜ਼ਾਮ ਸਾਨੂੰ ਪਰਵਾਹ ਨਹੀਂ ਤੇ ਪੱਥਰ ਇਹ ਦੇ ਨਾਲ ਤੇ ਜਿਹੜਾ ਨੇੜੇ ਆਂਦਾ ਉਹਦਾ ਸਿਰ ਟੁੱਟਦਾ ਤੇ ਪੱਥਰ ਇਹ ਪੱਥਰ ਸਾਨੂੰ ਕਬੂਲ ਨਹੀਂ ਕੋਈ ਜੀਵਦਾ ਜਾਗਦਾ ਮਨੁੱਖ ਬੈਠਣਾ ਚਾਹੀਦਾ ਪੱਥਰ ਤੋਂ ਬੈਠ ਪੱਥਰ ਤੇ ਦੇਸ਼ ਨਾਲ ਟਕਰਾਨ ਕੇ ਦੇਸ਼ ਨੂੰ ਚਿਗਣਾ ਜ਼ੋਰ ਕਰਨਗੇ तो बारह लख बोध भिक्षु मौत उतार दिखे गए बाकी गए ब्राह्मणा ने देश नहीं दिता कबीर अर्थ कर दिते। स्वामी महावीर ने जैन पंथ चलाया ब्राह्मणा ने चलन नहीं दिता समुचे देश लख तो ज्यादा नहीं स्वामी महावीर भी ब्राह्मणी मत को इनकारी है ब्राह्मण ने नहीं चलन दिता 50 ਲੱਖ ਤੋਂ ਜ਼ਿਆਦਾ ਨਹੀਂ ਨੇ ਹਾਲਾਂਕਿ ਜੈਨੀਆਂ ਦੇ 24 અવਤਾਰ ਨੇ ਤੇ ਚਲ ਵੀ અવਤਾਰਾਂ ਦੀ ਤਪੱਸਿਆ ਮਿਹਨਤ ਕਰ। ਜਮਾ ਕਰ ਨਹੀਂ 50 ਲੱਖ ਤੋਂ ਜ਼ਿਆਦਾ ਨਹੀਂ ਪੈਸਾ ਕਰ ਸਕਦਾ। ਬ੍ਰਾਹਮਣੀ ਨਿਜ਼ਾਮ ਦੀ ਰੁਕਾਵਟ। ਔਰ ਹੋਰ ਵੀ ਮੈਂ ਅਰਜ਼ ਤਰਾ ਇੱਥੇ ਸਤਰਾਮੀ ਵੀ ਨਹੀਂ ਫੈਲ ਸਕਦੇ। ਬਹੁਤ ਵੱਡਾ ਇਹ ਬੰਦ ਚਲਿਆ। ਬਹੁਤ ਵੱਡੇ ਪੱਦਰ ਦਾ। ਬ੍ਰਾਹਮਣੀ ਨਿਜ਼ਾਮ ਨੇ ਆਹ-ਆਹ ਦੇ ਤੇ ਰੋਕਾਂ ਖੜੀਆਂ ਕਰਕੇ ਇਹਨੂੰ ਵੀ ਖਤਮ ਕੀਤਾ। ਤੇ ਫਿਰ ਆਏ ਗੁਰੂ ਨਾਨਕ ਕਹਿਣ ਲੱਗੇ ਨਵੀਂ ਪੈਨਣਾ ਮੈਂ ਜਨੇਊ ਪਾਵੇਂ ਸਦੀਆਂ ਤੋਂ ਪਰੰਪਰਾ ਮੇਰੀ ਉਮਤ ਦੇ ਚ ਇਹੀ ਹੈ ਕਿ ਜਨੇਊ ਪਹਿਨਦੇ ਨੇ ਪਰ ਮੈਂ ਹੁਣ ਇਸ ਪਰੰਪਰਾ ਨੂੰ ਤੋੜਦਾ ਮੈਂ ਨਹੀਂ ਜਨੇਊ ਪਹਿਨਦਾ 9 ਸਾਲ ਦੇ ਗੁਰੂ ਨਾਨਕ ਫਿਲ ਗਿਆ ਬ੍ਰਾਹਮਣੀ ਸਮਾਜ ਹੈ ਤੇ 9 ਸਾਲ ਦਾ ਬੱਚਾ ਬਾਗੀ ਇਹ ਜਨੇਊ ਨਹੀਂ ਪਹਿਨਦਾ ਜੀ ਅੱਜ ਕਹਿੰਦਾ ਹੈ ਜਨੇਊ ਨਹੀਂ ਪਹਿਨਦਾ ਤੇ ਕੱਲ ਕਹੇਗਾ ਮੈਨੂੰ ਵੈਦਿਕ ਰੀਤੀ ਪ੍ਰਵਾਨ ਨਹੀਂ ਹੈ ਅਰਸੋ ਇਹ ਕਹੇਗਾ ਮੈਨੂੰ ਬ੍ਰਾਹਮਣੀ ਨਿਜਾਮ ਪ੍ਰਵਾਨ ਨੇ ਹੁਣੇ ਤੇ ਰੋਕਾ ਲਾਉ। ਸੁਖਿਮਾ ਕਰਨੀ ਕਦਮ-ਕਦਮ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਹੁਣ ਤੱਕ ਜੜਾ ਵਡਾ ਦੀ ਕੋਸ਼ਿਸ਼ ਕੀਤੀ ਗਈ ਪਰ ਮੈਂ ਨਾ ਬ੍ਰਾਹਮਣਾ ਨੂੰ ਆਖਦੇ ਆ ਇੰਨਾ ਜੜਾ ਦੇਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਆ ਨੇ ਆਪਣਾ ਹੋਂਦ ਪਾਇਆ ਜਿਵੇਂ ਕਰਨੀ ਜੜਾ ਨਹੀਂ ਵਡਿਆ ਜਾਣਾ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। اپنی ਆਤਮੇ ਮਜ਼ਬੂਤ ਰਹਿਣਗੀਆਂ ਔਰ ਮਹਾਨ ਰਹਿਣਗੀਆਂ ਜਿੱਥੇ ਤੰਗ ਆ ਕੇ ਇਕਬਾਲ ਨੇ ਆਖਿਆ ਜਿੱਥੇ ਤੰਗ ਆ ਕੇ ਕਬੀਰ ਨੇ ਕਿਹਾ ਔਰ ਜਿੱਥੇ ਤੰਗ ਆ ਕੇ ਗੁਰਨਾਣਕ ਦੇਵ ਜੀ ਮਹਾਰਾਜ ਨੇ ਇਤਰਾਜ਼ ਕੀਤਾ ਇਨਕਾਰ ਕੀਤਾ ਉਥੇ ਤੰਗ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣਾ ਪਿਆ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ क्षत्रिय ਕੋ ਤੋਂ ਬਾਹਮਣ ਕੋ ਨਾ ਹੈ ਕਹਿ ਤਬ ਆਵਤ ਹਾਂ ਜੋ ਪਰ ਸਪਸ਼ਟ ਇਹ ਕਹਿ ਦਿੱਤਾ ਮੈਂ ਬਾਹਮਣ ਦਾ ਪੁੱਤਰ ਹੀ ਨਹੀਂ ਮੇਰਾ ਬਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ ਗਲ ਖਤਮ سلسلہ ਖਤਮ ਹੋ ਗਿਆ। ਸੋ ਇਤਨੇ ਵੱਡੇ ਫਦਰ ਜਿਵੇਂ અવਤਾਰੀ પુરੁਸ਼ਾ ਨੇ ਆਤਮਾ ਬੋਧ ਨੇ ਸੁਆਮੀ ਮਹਾਵੀਰ ਨੇ ਕਬੀਰ ਪੰਥੀਆਂ ਨੇ ਔਰ ਸਤਨਾਮੀਆਂ ਨੇ ਤੇ ਫਿਰ ਗੁਰੂਗਰ ਨੇ ਕੋਸ਼ਿਸ਼ ਕੀਤੀ। ਔਰ ਮੈਂ ਅਰਸ਼ ਕਰਾਂ ਉਹ ਨਿਜ਼ਾਮ ਜਿਹੜੇ ਖੜੇ ਹੋਏ ਸਨ ਸੁਧਾਰ ਕਬੀਰ ਪੰਥੀ ਜੈਨੇ ਬੋਧ ਨੇ ਕਰਿਪਾ ਨ ਕਿਰਪਾ ਮਿਠਾ ਦਿੱਤੇ ਗਏ ਇਸ ਦੇਸ਼ ਦੇ। ਇਤਿਹਾਸ ਤੁਸੀਂ ਪੜ੍ਹ ਕੇ ਵੇਖੋ ਮੈਂ ਜਦ ਸੰਗਲ ਦੇਖਣਾ ਇਹ ਮਿੱਟ ਕਿਉਂ ਗਿਆ ਮਹਾਤਮਾ ਬੁੱਧ ਜੈਸਾ ਤਪੀਸ਼ਵਰ 12 ਸਾਲ ਉਸਨੇ ਤਪ ਕੀਤਾ ਜ਼ਿੰਦਗੀ ਦੇ ਬੜੇ ਗਹਿਰੇ ਰਾਜ਼ ਉਸਨੇ ਲੱਭੇ ਉਹ ਦੇਸ਼ ਦੇ ਵਿੱਚ ਉਹਨਾਂ ਰਾਜਾਂ ਨੂੰ ਮੰਡਾ ਰਿਆ ਲੇਕਿਨ ਕਿਸ ਨੇ ਰੋਕ ਖੜੀ ਕਰ ਦਿੱਤੀ ਬ੍ਰਾਹਮਣਾਂ ਨੇ ਨਹੀਂ ਮੰਨਣ ਦੇਣਾ ਨਹੀਂ ਚੱਲਦੇ ਨੇ ਇੱਥੇ ਸੂਫੀ ਫਕੀਰਾਂ ਦੇ ਵੀ ਕਦਮ ਰੋਕੇ ਗਏ ਔਰ ਮੈਂ ਅਰਜ਼ ਕਰਾਂ ਜਿਹੜੇ ਜਿਹੜੇ ਬ੍ਰਾਹਮਣ ਤੋਂ ਸਤਾਏ ਹੋਏ ਸਨ ਉਹਨਾਂ ਸਾਰੇ ਰਗਤਾਂ ਨੂੰ ਗੁਰੂ ਅਰਜਨ ਤੇ ਗੁਰੂ ਨਾਨਕ ਦੇਵ ਜੀ ਨੇ ਅਪਣਾਇਆ ਜਿਹੜੇ ਸਤਾਇਓ ਸਨ ਨਾਮ ਦੇ ਉਹ ਸਤਾਇਆ ਹੋਇਆ ਸੀ ਸੂਧ ਸੂਧ ਕਰ ਮਾਰ ਉਠਾਇਓ ਕਹੋਂਸ ਕਰੂੰ ਬਾਪ ਪੀਠਲਾ ਸੂਧਰ ਸੂਧਰ ਕਰਕੇ ਮਾਰ ਕੇ ਮੈਨੂੰ ਬਾਹਰ ਕੱਢ ਛੜਿਆ ਮੈਂ ਦੋਵੇਂ ਮੰਦਰ ਦੇਖੇ ਨੇ ਆਂਡਾ ਤੇ ਬੀਠਲ ਮੰਦਰ ਬੀਠਲ ਮੰਦਰ ਹੈ ਪੰਡਰਪੁਰ ਦੇ ਚ ਤੇ ਜਿਹੜਾ ਮੰਦਰ ਫਿਰ ਚੁਕਿਆ ਉਹ ਹੈ ਆਂਡਾ ਦੇ ਔਂਡਾ ਹਜ਼ੂਰ ਸਾਹਿਬ ਤੋਂ 40 ਮੀਲ ਦੂਰੀ ਤੇ ਹੈ। ਫਿਰ ਪੰਡਰਪੁਰ ਗਲਬਨ 300 ਮੀਲ ਪਹਿ ਜਾਂਦਾ। ਇਹਨਾਂ ਦੋਵਾਂ ਥਾਂ ਤੇ ਮੈਂ ਗਿਆ। ਤੇリエ ਆਇਆ ਮੰਦਿਰ ਵੀ ਦੇਖਿਆ। ਔਂਡਾ ਵਿੱਚ ਹੈ। ਮੂਰਤੀਆਂ ਦਾ ਮੂੰਹ ਇੱਕ ਪਾਸੇ ਤੇ ਮੰਦਿਰ ਦਾ ਦਰਵਾਜ਼ਾ ਦੂਜੇ ਪਾਸੇ। ਅਜ ਵੀ ਹੈ। ਅ ਹੁਣੇ ਜਦ ਪਿਛਲੇ ਦਿਨੀ ਕੋ 2 ਮਹੀਨੇ ਪਹਿਲੇ ਦਾਸ ਹਜ਼ੂਰ ਸਾਹਿਬ ਗਿਆ ਸੀ ਫਿਰ ਵੀ ਮੈਂ ਔਂਡਾ ਤੋਂ ਲੰਘਦਾ ਹੋਇਆ ਗਿਆ। ਬਾਹਰ ਤੇ ਜਾ ਰਿਹਾ ਸੀ ਤਾਂ ਔਂਡਾ 1 ਮੀਲ ਥੱਲੇ। ਜੋ ਹੈ ਹਾਈਵੇ ਤੋਂ ਥੱਲੇ ਇੱਕ ਪਾਸੇ ਕਸਬਾ ਹੈ ਮੈਂ ਕਿ ਚਲੋ ਵੇਖਦੇ ਜਾਂਦੇ ਬਾਹਰੀ ਉਸ ਦਾ ਮੰਦਿਰ ਬਣਾਇਆ ਜਿਹਨੇ ਧੱਕੇ ਮਾਰ ਕੇ ਮੰਦਿਰ ਚੋਂ ਬਾਹਰ ਕਢਿਆ ਸੀ ਨਾ ਕਿ ਹੁਣ ਵੀ ਉਸ ਦਾ ਛੋਟਾ ਜਿਹਾ ਮੰਦਿਰ ਨਾਮਦੇਵ ਦਾ ਬਾਹਰ ਹੀ ਬਣਾਇਆ ਹੈ ਇਹ ਨਾਮਦੇਵ ਦਾ ਥੜਾ ਜੀ ਇੱਥੇ ਬੈਠਾ ਸੀ ਮੈਂ ਤੇ ਪੰਡਰਪੁਰ ਤੇ ਮੈਂ निराला ਸਿਲਸਿਲਾ ਦੇਖਿਆ ਅੰਦਰ ਵਿਠਲ ਦਾ ਮੰਦਿਰ ਵੇਖਿਆ ਤਰ੍ਹਾਂ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਜਦ ਮੈਂ ਬਾਹਰ ਨਿਕਲਣ ਲੱਗਾ ਨਾ ਦੂਜੇ ਦਰਵਾਜ਼ੇ ਤੇ ਰਾਹੀਂ ਤੇ ਦੂਜੇ ਦਰਵਾਜ਼ੇ ਦੇ ਵਿੱਚ ਪੌੜੀਆਂ ਦੇ ਉੱਤੇ ਥਾਲ ਦੇ ਵਿੱਚ ਇੱਕ ਮੂਰਤੀ ਸੀ ਤੇ ਪੁਜਾਰੀ ਆਵਾਜ਼ ਲਾਉਣ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾ ਤੇ ਮੈਂ ਕਿਹਾ ਪੁਜਾਰੀ ਜੀ ਪਹਿਲੇ ਮੈਨੂੰ ਗੱਲ ਦੱਸੋ ਸਾਰਿਆਂ ਦੀਆਂ ਮੂਰਤੀਆਂ ਤੇ ਮੰਦਰ ਦੇ ਅੰਦਰ ਮੈਂ ਤੇ ਨਾਮਦੇਵ ਦੀ ਮੂਰਤੀ ਤੇ ਜੁੱਤੀਆਂ 'ਚ ਰੱਖੀ ਹੋਈ ਐ ਤੇ ਲੋਕੀ ਜੁੱਤੀਆਂ ਉਤਾਰ ਕੇ ਅੰਦਰ ਜਾਂਦੇ ਨੇ ਬਾਹਰ ਨਿਕਲਦੇ ਤੇ ਪੌੜੀਆਂ ਦੇ ਵਿੱਚ ਆਖਣ ਲੱਗੇ ਇਹ शूद्र ਹੈ ਨਾ ਇਨਕੀ ਮੂਰਤੀ ਅੰਦਰ ਸਥਾਪਨ ਨਹੀਂ ਹੋ ਸਕਦੀ शूद्र ਹੈ ਸੰਤ ਨੇ ਮੱਥਾ ਵੀ ਟੇਕੋ ਪੈਸੇ ਵੀ ਚੜਾਓ ਪਰ ਹੈ ਨਾ शूद्र ਅੰਦਰ ਨਹੀਂ ਬਣਦੇ ਉੱਥੇ ਬੋਲ ਮੈਂ ਆਪਣੀ ਡਾਇਰੀ ਚ ਨੋਟ ਕੀਤਾ ਮੈਂ ਅਗਰ ਨਾਮ ਦਿਓ ਤੈਨੂੰ ਉਦੋਂ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕਢਿਆ ਸੀ ਅੱਜ ਤੇਰੀ ਮੂਰਤੀ ਨੂੰ ਧੱਕੇ ਮਾਰ ਕੇ ਬਾਹਰ ਕਢਿਆ ਜਾਵੇ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਵੜਨ ਨੂੰ ਤਿਆਰ ਨਹੀਂ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਦੇਣ ਨੂੰ ਜੋ ਹੈ ਥਾਂ ब्रह्म नो ने आज तक बेनظام मौजूद है मूर्ति के अंदर नहीं स्थापना करनी बाहर बैठे हैं पौडियां पे बैठे हैं क्षमा करने नाम देव जैसे ब्रह्म ज्ञानी नाल इतनी ईर्ष्या कबीर जैसे संत नाल इतना द्रोह महात्मा बुद्ध जैसे है। महान पैहमरी पुरुष नाल इतनी दुश्मनी तो क्षमा करने जब पैगंबर आते पैगंबर महान गुरु नानक देव जी महाराज लंबा और वड्डा आदर्श लेके आए तो उतनी वड्डी दुश्मनी सामने आनी सी कुदरती गल है क्योंकि गुरु नानक के बनाए हुए सिद्धांत देच ब्राह्मणी मत वास्ते कोई थान नहीं जगह नहीं है और नौ साल तो गुरु नानक ने यह बगावत शुरू की थी मैं नहीं पहनना जने गल खत्म मैं परंपरावादी नहीं हूं और मैं वेद भी नहीं पढ़ने दयानंद ने कह दिया गुरु नानक को वेद पाठी थोड़ी सी, गुरु नानक को कोई संस्कृत थोड़ी आती थी उन्होंने निर्भय की जगह पर निर्भव लिखा है पर उन्होंने कौन दसे गुरु नानक संस्कृत पढ़ाना है इस देश टीचर सी कोई संस्कृत पढ़ाना है नहीं गुरु नानक सच पढ़ाना है सच की ये भाषा ਤੇ ਅਲੱਗ ਅਲੱਗ ਭਾਂਡੇ ਨੇ ਚਾਹ ਵਰਬੀ ਹੈ ਫਾਰਸੀ ਹੈ ਸੰਸਕ੍ਰਿਤ ਹੈ ਪੰਜਾਬੀ ਹੈ ਹਿੰਦੀ ਹੈ ਬੰਗਲਾ ਹੈ ਮਰਾਠੀ ਹੈ ਇਤੇ ਭਾਂਡੇ ਨੇ ਦੇਖਣਾ ਤੇ ਭਾਂਡੇ ਵਿੱਚ ਭੋਜਨ ਕੀ ਹੈ ਇਤੇ ਭਾਂਡੇ ਭੋਜਨ ਛਕਣ ਲਈ ਭਾਂਡੇ ਚਾਹੀਦੇ ਨੇ ਇਹ ਅਰਬੀ ਇੱਕ ਭਾਂਡਾ ਹੈ ਸੰਸਕ੍ਰਿਤ ਇੱਕ ਭਾਂਡਾ ਹੈ ਇੰਗਲਿਸ਼ ਇੱਕ ਭਾਂਡਾ ਹੈ ਪੰਜਾਬੀ ਇੱਕ ਭਾਂਡਾ ਹੈ ਔਰ ਇਸੇ ਤਰੀਕੇ ਨਾਲੇ ਬਰਤਨ ਹੈ ਬੰਗਾਲੀ ਸਿੰਧੀ ਮਰਾਠੀ ਸਵਾਲ ਤੇ ਹੈ ਭਾਂਡੇ ਚ ਹੈ ਕਿ ਪਾਂਡਾ ਸੋਨੇ ਦਾ ਹੋਵੇ ਤੇ ਪਾਂਡੇ ਦੇ ਵਿੱਚ ਮਿੱਟੀ ਹੋਵੇ ਤੇ ਬhook ਮਿੱਟੇਗੀ ਮਿੱਟੀ ਖਾ ਕੇ ਤੇ ਜੇ ਪਾਂਡਾ ਅਦਰ ਮਿੱਟੀ ਦਾ ਹੋਵੇ ਤੇ ਉਹਦੇ 36 ਸ੍ਰਕਾਰ ਦਾ ਭੋਜਨ ਪਰੋਸਿਆ ਹੋਇਆ ਹੋਇਆ ਕਿ ਮਨ ਕਰਨੇ ਛੱਡ ਕੇ ਤ੍ਰਿਪਤੀ ਮਿਲੇਗੀ। 올 ਅਵਰ ਤੇ ਮੈਂ ਮੰਨਦਾ ਹੀ ਨਹੀਂ ਕਿ ਕੋਈ ਪਾਂਡਾ ਮਿੱਟੀ ਰਹਿ ਸਾਰੇ ਪਾਂਡੇ ਸੋਨੇ ਦੇ ਨੇ। ਚਾਹ ਬਸੰਦੇ ਤੇ ਚਾਹ ਫਾਰਸੀ ਹੈ। ਚਾਹ ਅਰਬੀ ਹੈ ਤੇ ਚਾਹ ਪੰਜਾਬੀ ਹੈ। ਚਾਹ ਉਰਦੂ ਹੈ ਤੇ ਚਾਹ ਸੰਧਲਾ ਹੈ। ਸਹਿ ਮਰਾਠੀ ਹੈ ਇਹ ਸਭ ਭਾਂਡੇ ਸੋਨੇ ਦੇ ਨੇ ਪਰ ਭਾਂਡੇ ਦੀ ਮਹਾਨਤਾ ਸੋਨੇ ਕਰਕੇ ਨਹੀਂ ਭਾਂਡੇ ਦੀ ਮਹਾਨਤਾ ਹੋਵੇਗੀ ਭਾਂਡੇ 'ਚ ਹੈ ਕਿ ਅਗਰ ਭਾਂਡੇਆਂ 'ਚ ਪਖੰਡ ਹੈ ਭਾਂਡੇਆਂ 'ਚ ਟੋਪ ਟੂਪ ਪਿਆ ਹੈ ਭਾਂਡੇਆਂ 'ਚ ਵਿਤਰੇ ਪੈਨੇ ਭਾਂਡੇਆਂ 'ਚ ਦੁਸ਼ਮਣੀ ਪਈ ਹੈ ਇੰਨਾ ਭਾਂਡੇਆਂ ਨੂੰ ਕੀ ਕਰੀਏ ਛੱਕ ਕੇ ਇੱਥੇ ਤ੍ਰਿਪਤੀ ਮਿਲੇਗੀ ਵੈਰ ਵਿਰੋਧ ਪਿਆ ਹੋਵੇ ਵਰਣਵੰਡ ਪਈ ਹੋਵੇ ਔਰ ਤਰ੍ਹਾਂ ਤਰ੍ਹਾਂ ਦੇ ਤਕਸੀਮ ਕਰਨ ਦੇ ਤੌਰ ਤਰੀਕੇ ਇੰਨਾ ਭਾਂਡੇਆਂ ਦੇ 'ਚ ਪਿਆ ਹੋਣ ਇੰਨਾ ਭਾਂਡੇਆਂ ਨੂੰ ਕੀ ਕਰੀਏ ਸਾਨੂੰ ਤੇ ਉਹ ਭਾਂਡਾ ਚਾਹੀਦਾ ਹੈ